ਪਿੰਡ ਚੋਂ ਧੱਕੇ ਨਾਲ ਕਹਾ ਦੇਗਾ ਅੱਗੇ ਨੂੰ।
ਪਹਿਲਾਂ ਪਹਿਲਾਂ ਤਾਂ ਮੈਂ ਤੇਰਾ ਗਵੰਡੀ ਆ, ਦੂਜਾ ਦੂਜਾ ਮੈਂ ਤੇਰੇ ਧਰਨਿਆਂ ਦਾ ਵੀ ਸ਼ਰੀਕੀ ਆ।
ਨਹੀਂ, ਮੇਰਾ ਗਵਾਂਢੀ ਰਹੀ ਨਹੀਂ ਤੂੰ ਤੇ ਫਿਰ ਸ਼ਰੀਕੀ ਤਾਂ
ਮੇਰੀ ਗੱਲ ਸੁਣ,
ਕਿੱਥੇ ਹੈ, ਕਿੱਥੇ ਹੈ ਸ਼ਰੀਕ
ਹੀ ਆਇਆ,
ਮੇਰੀ ਗੱਲ
ਦੱਸ?
ਤਾਂ ਹੀ ਆਇਆ ਇੱਥੇ ਧੱਕੇ ਨਾਲ ਜੇ ਸ਼ਰੀਕੀ ਸੀਗਾ।
ਗੱਲ ਗੱਲ ਤਾਂ ਸੁਣੋ। ਉਹ ਧੱਕੇ ਨਾਲ ਨਹੀਂ, ਪਤਾ ਕੀ ਆ, ਥੋੜੀ ਜਿਹੀ ਨਹੀਂ ਨਹੀਂ ਥੋੜੀ ਰੋਂਗ ਇਨਫੋਰਮੇਸ਼ਨ ਰੋਂਗ ਹੋ ਗਈ।
ਜਮਾ ਧੱਕੇ ਨਾਲ ਯਾਰ ਤੈਨੂੰ ਮੈਂ ਇੱਕ ਮਿੰਟ ਮੇਰੀ ਗੱਲ ਸੁਣਨਾ, ਮੈਂ ਮੈਂ ਤੈਨੂੰ ਫੇਰ ਗੱਲ ਜਮਾ ਰਹੂੰਗਾ ਮੈਂ ਤੈਨੂੰ।
ਇੱਕ ਮਿੰਟ, ਉਹ ਮੇਰੀ ਗੱਲ ਤਾਂ ਸੁਣ ਲਓ ਹੁਣ।
ਮੈਂ ਬੇਨਤੀ ਕਰੀ, ਮੈਂ ਕਿਹਾ ਸੁਖਵੀਰ ਸਿੰਘ ਪੱਲਾ ਨਾ ਚੱਕੀ, ਤੂੰ ਬਣਾ ਕੇ ਨਹੀਂ ਗਿਆ। ਤੁਸੀਂ ਬਣਾ ਕੇ ਗਏ ਹੋ ਕਮਰੇ?
ਬਣਾ ਕੇ ਕਾਂਗਰਸ ਦੇ ਬਣਾਏ ਐ।
ਇਹ ਬਣਾ ਕੇ ਗਏ ਤੂੰ ਕਮਰੇ? ਇਹਦੇ ਪਰਦਾ ਪਾਉਣਾ ਕਿ ਤੁਸੀਂ ਯਾਰ ਉਹ ਸਟੇਡੀਅਮ ਦੇ
ਉਹ ਜਿਹੜਾ ਸਟੇਡੀਅਮ ਜਿਹੜਾ ਸਟੇਡੀਅਮ ਹੈ ਉਹ ਦੱਸ, ਉਹ ਕਾਂਗਰਸ ਦਾ ਬਣਾਇਆ ਹੈ।
ਇੱਕ ਮਿੰਟ,
ਪਤਾ ਅੱਗੇ ਪਰਦਾ ਤੁਸੀਂ ਇਹ
ਉਹ ਤਾਂ ਤੂੰ ਨਹੀਂ ਪੱਥਰ
ਇੱਕ ਮਿੰਟ,
ਤੁਹਾਡੇ
ਰੱਖ ਗਿਆ,
ਇੱਕ ਇੱਕ
ਨੇ ਯਾਰ। ਇਹ
ਦੱਸ ਉਹ
ਮਿੰਟ, ਇੱਕ ਮਿੰਟ ਯਾਰ, ਗੱਲ ਸੁਣੋ ਇੱਕ ਮਿੰਟ।
ਦੂਜਾ ਛੱਡ ਦੇ ਤਾਂ ਨਹੀਂ ਮੈਂ ਜਾਣਾ ਚਾਹੁੰਦਾ। ਜਦੋਂ ਤੈਨੂੰ ਪਤਾ ਸੁਖਵੀਰ ਉਹ ਕੀ ਅੱਗ ਮੱਚੀ ਪਈ ਆ,
ਜੇ ਜੇ ਬਣਾਇਆ, ਇੱਕ ਮਿੰਟ, ਇੱਕ ਮਿੰਟ, ਜੇ
ਕੀ ਬਣਾਇਆ ਦੱਸ।
ਤੂੰ ਇਹ ਤਾਂ ਯਾਰ ਸਾਡੀ ਹਿੱਕ ਥਾਪਣਾ, ਇਹ ਸਾਡੇ ਜ਼ਖਮਾਂ ਤੇ ਖੂਨ ਚੱਕਣਾ।
ਜੇ ਬਣਾਇਆ ਤੇ ਤਾਂ ਹੀ ਤਾਂ ਆਇਆ। ਜੇ ਬਣਾਇਆ,
ਇੰਨੀ ਕਾਤ ਹੈ ਨਹੀਂ ਸੁਖਵੀਰ ਸਿੰਘ ਤੇਰੀ ਜਿੰਨੀ ਤੂੰ ਲੋਕਾਂ ਦੇ ਪਾਵਰ ਪ੍ਰੈਸ਼ਰ ਪਾਉਣ ਲੱਗ ਗਿਆ ਯਾਰ।
ਇੱਕ ਮਿੰਟ,
ਤੂੰ ਗੁਆਂਢੀ ਆ ਸਾਡਾ, ਜਿਹੜੀਆਂ ਝੋਲੀਆਂ ਅੜਦਾ ਸੀਗਾ ਇੱਥੇ, ਝੋਲੀਆਂ ਅੜਦਾ ਸੀਗਾ ਇੱਥੇ।
ਜਿਹੜਾ ਵੋਟਾਂ ਵੇਲੇ ਹੱਥ ਬੰਨਣ ਆਇਆ ਸੀ ਤੇ ਕਹਿੰਦਾ ਸੀ ਮੈਂ ਸੋਡਾ
ਅੱਜ ਅੱਜ ਆਹ ਤੂੰ ਤੂੰ ਚੋਰੋਂ ਆਇਆ, ਜੇ ਸੈਂਦ ਪਾਉਂਦਾ ਨਾ ਸਵਾਦ ਫੇਰ ਸੀਗਾ ਯਾਰ,
ਚੋਰੀਆਂ ਚੋਰੀਆਂ
ਇੱਧਰਲੇ ਰਾਹ
ਸਵਾਦ ਸੀ। ਤੂੰ ਕਹਿ ਕੇ ਆਉਂਦਾ ਵੀ ਮੈਂ ਤੇਰੇ ਪਿੰਡ ਆਉਣਾ, ਫੇਰ ਸਵਾਦ ਸੀਗਾ। ਚੋਰੋਂ ਬਣਨ ਦਾ ਸਵਾਦ ਨਹੀਂ ਯਾਰ।
ਦੇਖੋ ਮੈਂ ਕਿਹੜਾ ਵੋਟਾਂ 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 ਥੋੜੀ ਲੈਣ ਆਇਆ ਯਾਰ, ਮੈਂ ਵੋਟਾਂ ਥੋੜੀ ਲੈਣ ਆਇਆ।
ਇਹ ਟਰਾਲੀ ਚੋਰਾਂ ਵਾਲੀ ਗੱਲ ਕਰੇ ਤੂੰ ਵੀ, ਜਿਹੜੇ ਲੋਕ ਕਹਿੰਦੇ ਸੀ ਨਾ ਟਰਾਲੀ ਚੋਰ,
ਵੋਟਾਂ ਤੈਨੂੰ ਪਾਉਂਦਾ ਵੀ ਨਹੀਂ,
ਸਕੂਲ ਨੂੰ
ਤੂੰ ਟਰਾਲੀ ਚੋਰ
ਵੋਟ ਤੈਨੂੰ
ਕਮਰੇ ਦੇ ਕੇ ਚੱਲੇ ਆ,
ਉਹ ਤੂੰ ਕੀ ਦਿੱਤਾ?
ਪੈਂਦੀ ਵੀ ਨਹੀਂ, ਵੋਟ ਤੈਨੂੰ ਪੈਂਦੀ
ਬਣਾ ਕੇ
ਬਿਲਕੁਲ
ਵੀ ਨਹੀਂ।
ਚੱਲੇ ਆ, ਕਮਰੇ ਬਣਾ ਕੇ ਗਿਆ।
ਗੱਲ ਇਹ ਗੱਲ ਨਾ ਕਰੀ, ਇਹ ਗੱਲ ਨਾ ਕਰੀ, ਨਹੀਂ ਦਿੱਤਾ ਤੂੰ, ਬਿਲਕੁਲ ਨਹੀਂ ਕੁਛ ਦਿੱਤਾ ਤੂੰ, ਪੋਚਾ ਮੋੜਨਾ ਯਾਰ,
ਇਹ ਥੋੜੀ ਗੱਲ ਹੈ ਕੋਈ? ਕਮਾਲ ਹੋ ਗਈ
ਕੁਛ ਨਹੀਂ ਦਿੱਤਾ।
ਯਾਰ, ਕਮਾਲ ਹੋ ਗਈ ਤੁਹਾਡੀ।
ਨਹੀਂ ਮੇਰੀ ਗੱਲ
ਨਹੀਂ ਦਿੱਤਾ ਯਾਰ।
ਜੇ ਸਰਕਾਰ ਨੇ ਪਹਿਲਾਂ ਕੰਮ ਕਰਕੇ ਬਾਅਦ ਚ ਦੱਸਣਾ,
ਇਹਦਾ ਸਾਡਾ ਜਮੀ ਨਹੀਂ ਕਰਿਆ ਸਰਕਾਰ ਨੇ ਯਾਰ, ਕੀ ਕਰ
ਕੀ ਕਰਿਆ
ਕਿਉਂ ਨਹੀਂ ਕਰਿਆ?
ਸਰਕਾਰ?
ਓਏ?
ਇੱਕ ਮਿੰਟ, ਸਰਕਾਰ ਤੇਰੀ ਤੇਰੀ ਵਾਅਦੇ ਕਰਦੀ ਸੀ, ਤੇਰੀ ਵਾਅਦੇ ਸਰਕਾਰ ਕਹਿੰਦੀ ਸੀ ਆਉਣ ਸਾਰ ਮੈਂ, ਮੇਰੀ ਤਾਂ ਗੱਲ ਸੁਣ ਲਾ,
ਤੁਹਾਡਾ ਹੈੱਡ ਟੀਚਰ ਕਹੀ ਜਾਂਦੇ ਆ, ਤੁਹਾਡੇ ਪ੍ਰਿੰਸੀਪਲ ਕਹੀ ਜਾਂਦੇ ਆ, ਸਾਰੇ ਟੀਚਰ ਕਹੀ ਜਾਂਦੇ ਆ ਕਿ ਤੁਹਾਡੀ ਸਰਕਾਰ ਦੇ ਵਿੱਚ ਸਕੂਲਾਂ 'ਚ ਸਭ ਤੋਂ ਵਧੀਆ ਕੰਮ ਹੋ ਰਿਹਾ।
ਨਹੀਂ ਹੋ ਰਿਹਾ।
ਯਾਰ ਤੁਸੀਂ ਇਹਨੂੰ ਕਿਉਂ
ਕਿੱਥੇ
ਨਹੀਂ ਯਾਰ, ਕਿਵੇਂ
ਨਕਾਰਦੇ,
ਹੋਇਆ, ਕਿੱਥੇ ਹੋਇਆ ਦੱਸ?
ਹੋ ਰਿਹਾ? ਕਿਉਂ ਕਰਦੇ?
ਕਿਉਂ ਨਕਾਰਦੇ ਹੋ ਯਾਰ?
ਤੇਰੀ ਸਰਕਾਰ ਨੇ ਬਹੁਤ ਵੱਡਾ ਮੁੱਦਾ ਸੀ, ਮੈਂ ਆਉਣ ਸਾਰ ਨਸ਼ੇ ਬੰਦ ਕਰ ਦੂੰ, ਕਰਤਾ।
ਜਿਹੜਾ ਤੂੰ ਕਿਸਾਨੀ ਮੁੱਦੇ ਨੂੰ ਲੈ ਕੇ ਕਿਸਾਨੀ ਮੁੱਦੇ ਨੂੰ ਲੈ ਕੇ ਜਿਹੜਾ ਸਵਾਲ ਪੁੱਛਣਾ ਹੈ, ਉਹ ਪੁੱਛ ਮੈਨੂੰ।
ਆਉਣ ਸਾਰ ਮੈਂ ਐਮਐਸਪੀ ਦੇ ਦੂੰਗਾ। ਮੈਂ ਤੁਥੇ ਹੀ ਪੁੱਛਦਾ, ਤੇਰੀ ਸਰਕਾਰ ਨੇ ਕਿਹਾ ਸੀ ਕਿ ਆਉਣ ਸਾਰ ਐਮਐਸਪੀ ਪੰਜ ਮਿੰਟਾਂ 'ਚ, ਆਉਣ ਸਾਰ ਨਸ਼ਾ ਬੰਦ।
ਉਹ ਤਾਂ ਐ ਕਦੇ ਪੰਜ ਮਿੰਟਾਂ 'ਚ ਦਊ।
ਅੱਜ ਕਿਉਂ ਤੁਸੀਂ ਬੱਚੇ ਜਾ ਨਿੱਕੇ ਨਿੱਕੇ ਜਵਾਕਾਂ ਤੇ ਯਾਰ ਤੁਸੀਂ ਨਸ਼ਾ ਬੰਦ ਕਰਾਉਣੇ ਹੋਏ?
ਇਹਦੇ ਖਨੌਰੀ ਪੈ ਗਈ, ਤੁਸੀਂ ਉਹਦੇ ਦੇ ਆ ਜਾਂਦੇ ਹਸਪਤਾਲ ਚ ਸਾਡਾ ਬੰਦਾ।
ਕਰਤਾ ਇਹ, ਕਰਤਾ ਇਹ।
ਮੈਨੂੰ ਨਹੀਂ ਪਤਾ ਸੀ, ਮੈਂ ਪਤਾ ਲੈ ਕੇ ਆਉਣਾ ਮੇਰੇ ਭਰਾ ਦਾ, ਮੈਂ ਤਾਂ ਆ ਕੇ ਪਤਾ ਲੈ ਜਾਂਦਾ।
ਨਹੀਂ ਸਰ, ਨਹੀਂ ਵੋਟਰਾਂ ਨੂੰ ਪਤਾ ਨਹੀਂ ਹੁੰਦਾ। ਤੁਸੀਂ ਸਰਕਾਰ ਦੇ ਸਰਕਾਰ ਦੇ ਬੰਦੇ, ਤੁਹਾਨੂੰ
ਤੈਨੂੰ ਇਹ ਤਾਂ ਪਤਾ ਸੀ ਵੀਰੇ ਕਿ ਖਨੌਰੀ
ਹੁਣ
ਦੀਦੇ ਨਹੀਂ।
ਲਾਠੀ ਚਾਰਜ ਹੋਇਆ।
ਸਾ- ਹੁਣ ਇਹ ਕਿਸਾਨ ਜਥੇਬੰਦੀ ਦਾ ਮੇਨ ਆਗੂ ਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਤੁਹਾਨੂੰ ਸੁਖਵੀਰ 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 ਤੁਹਾਨੂੰ ਦੀਦੇ ਨਹੀਂ, ਅਸੀਂ ਕੀੜੇ ਮਕੌੜੇ ਦੀਨੇ ਛੋਟੇ, ਤੁਹਾਨੂੰ ਦੀਦੇ ਨਹੀਂ ਅਸੀਂ।
ਤੈਨੂੰ ਇਹ ਤਾਂ ਪਤਾ ਸੀ ਵੀ ਖਨੌਰੀ ਲਾਠੀ ਚਾਰਜ ਹੋਇਆ।
ਨਹੀਂ ਚਲ ਇਹਦਾ ਹੋਊਗਾ। ਉਹ ਜਿਹੜਾ ਜਿਹੜਾ ਸਾਡੇ ਸਟੇਡੀਅਮ ਦਾ ਉਹ ਕ- ਉਦਘਾਟਨ ਕਰਕੇ ਗਿਆ, ਉਹ ਮੈਨੂੰ ਆ ਦੱਸ, ਉਹ ਕਿਹਨੇ ਬਣਵਾਇਆ, ਉਹ ਕਿਹਨੇ ਬਣਾਇਆ, ਉਹ ਕਿਹਨੇ ਬਣਾਇਆ, ਉਹ ਦੱਸ।
ਹੁਣ ਮੇਰੀ ਗੱਲ ਸੁਣ, ਸੁਣ ਮੇਰੀ ਗੱਲ, ਰਿਕਾਰਡ ਸਾਰਾ ਇੱਥੇ। ਇੱਕ ਮਿੰਟ, ਇੱਕ ਮਿੰਟ, ਮਨਪ੍ਰੀਤ ਲਿਆਈ ਰਿਕਾਰਡ ਉਰੇ ਯਾਰ।
ਹੋਰ ਰਿਕਾਰਡ ਕੀ ਕਰਾਂਗੇ ਯਾਰ?
ਇੱਕ ਕਾਗਜ਼
ਰਿਕਾਰਡ ਕੀ ਕਰਨੇ ਆ ਅਸੀਂ?
ਮੇਰੀ ਗੱਲ
ਬੋਲਦੇ ਆ ਮੇਰੇ ਵੀਰ,
ਰਿਕਾਰਡ ਕੀ ਕਰਨੇ ਆ?
ਇਹ ਇਹ ਸੁਖਵੀਰ ਸਿੰਘ, ਮੇਰੀ ਬੇਨਤੀ
ਕਾਗਜ਼ ਬੋਲਦੇ ਆ,
ਰਿਕਾਰਡ ਬੋਲਦਾ ਸੁਖਬੀਰ, ਤੇਰਾ ਕੱਖ ਵੀ ਨਹੀਂਗਾ,
ਇੱਕ ਆ ਤੈਨੂੰ, ਬੇਨਤੀ ਦੇਖ ਦੇਖ
ਕਾਗਜ਼ ਕਾਗਜ਼ ਬੋਲਦੇ ਆ, ਠੀਕ ਹੈ।
ਤੇਰਾ ਅੱਜ ਕੱਖ ਨਹੀਂ ਲਿਆ। ਮੈਂ ਤੈਨੂੰ ਦੱਸਾਂ ਅਗਲਾ, ਅੱਜ ਤੋਂ ਬਾਅਦ ਤੈਨੂੰ ਇੱਕ ਵੀ ਵੋਟ ਨਹੀਂ ਪੈਂਦੀ।
ਸੁਖਵੀਰ ਸੁਖਵੀਰ ਵੀਰ ਮੇਰਿਆ, ਮੈਂ ਤੈਨੂੰ ਬੇਨਤੀ ਕਰਦਾ, ਤੂੰ ਆ ਸਾਡੇ ਐਮਐਲਏ ਦਾ ਸਤਿਕਾਰਯੋਗ ਐਮਐਲਏ ਹਲਕੇ ਦਾ, ਮੈਂ ਇੱਕ ਆਮ ਨੇਤਾ ਕਿਸਾਨ ਦਾ, ਲੜ ਕਰਕੇ ਪਿੰਡ ਦੇ ਵਿੱਚ ਬੜੀ ਗੀਜ ਬਣਦਾ ਫੁੱਦੀ ਉਹਦੀ ਮਾਂ ਦੀ ਜਿਹੜਾ ਪਿੱਛੇ ਹਟ ਜੇ ਯਾਰ।
ਉਹ ਗਾਲ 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 ਨਾ ਕੱਢ।
ਸਵਾਦ ਤਾਂ ਫੇਰ ਆ, ਚੋਰ ਨਾ ਬੜੀ, ਚੋਰ ਨਾ ਬੜਿਓ ਸਾਡੇ ਯਾਰ ਬੱਚਿਆਂ
ਬਹੁਤ ਤੂੰ ਕਿਸਾਨ
ਚੋਰ ਕਿਉਂ ਨਾ ਬੜੀ
ਦਾ ਕਾਲਜ ਆ ਤੁਸੀਂ ਚੋਰ, ਮੈਂ ਆਗੂ ਆ ਯਾਰ।
ਜਥੇਬੰਦੀ ਦਾ ਆਗੂ ਆ। ਇੱਕ ਮਿੰਟ, ਆ ਮਾਮਾ ਭੈਣਾਂ ਖੜੀਆਂ ਆ ਯਾਰ,
ਓਏ ਮੈਂ ਯਾਰ ਮੈਂ
ਯਾਰ, ਜਮਾ ਆਗੂ,
ਉਹ ਸ਼ਰਮ ਕਰ, ਤੂੰ
ਮਾਮਾ ਭੈਣਾ
ਕੋਈ ਗੱਲ ਨਹੀਂ।
ਗਾਲ ਕੱਢਦਾ।
ਇੱਕ ਆਹ ਖਵਾਉਣੇ ਹੋ ਤੁਸੀਂ ਯਾਰ, ਤੁਸੀਂ ਅਖਵਾਉਣੇ ਹੋ, ਅਖਵਾਉਣੇ ਹੋ ਤੁਸੀਂ ਯਾਰ।
ਇੱਕ ਮਿੰਟ, ਇੱਕ ਮਿੰਟ ਯਾਰ, ਕਮਾਲ ਦਾ ਬੰਦਾ ਤੂੰ। ਤੂੰ ਜਥੇਬੰਦੀ ਦਾ ਆਗੂ ਹੋਣ ਦਾ ਆਪਦੇ ਆਪ ਨੂੰ।
ਮੈਂ ਕਮਾਲ ਦਾ ਬੰਦਾ ਆਪੇ ਆ ਮੈਂ।
ਮੈਂ ਕਮਾਲ ਦਾ ਬੰਦਾ, ਮੈਂ ਆਗੂ ਪਾ ਸਮਝਦਾ, ਮੇਰੀ ਆ ਭੈਣ ਇਹ, ਮੇਰੀ ਆ, ਇਹਨਾਂ ਦਾ ਵੀ ਯਾਰ ਇਹ ਕਾਹਦੀ ਗਾਲ ਆ?
ਸਮਝਦਾ ਵੀ ਮੈਂ ਆਗੂ ਆ ਇੱਕ ਆ ਭੈਣ ਖੜੀ ਆ ਨਾਲ, ਮਾਂ ਖੜੀ ਆ ਯਾਰ। ਨਾ ਨਾ, ਫਿਰ ਤੂੰ ਗਾਲਾਂ ਇਹਨਾਂ ਦੇ ਮੂੰਹ ਤੇ ਕੱਢ ਰਿਹਾ ਭਰਿਆ।
ਸਤਿ ਸ਼੍ਰੀ ਅਕਾਲ ਦੋਸਤੋ, punjab ਸਰਕਾਰ ਵੱਲੋਂ ਕਿਸਾਨਾਂ ਦੇ ਧਰਨੇ ਚੁਕਵਾਉਣ ਤੋਂ ਬਾਅਦ ਲਗਾਤਾਰ ਕਿਸਾਨਾਂ ਦੇ ਵਿੱਚ ਇਸ ਗੱਲ ਦਾ ਰੋਸ ਸੀ ਅਤੇ ਉਹਨਾਂ ਵੱਲੋਂ ਲਗਾਤਾਰ ਐਲਾਨ ਕੀਤਾ ਗਿਆ ਸੀ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਜਿਵੇਂ ਹੀ punjab ਸਰਕਾਰ, ਉਸਦੇ ਮੰਤਰੀ, ਐਮਐਲਏ ਵੋਟਾਂ ਮੰਗਣ ਦੇ ਲਈ ਪਿੰਡਾਂ ਦੇ ਵਿੱਚ ਆਉਣਗੇ ਤਾਂ ਉਹਨਾਂ ਨੂੰ ਬਰੰਗ ਮੋੜਿਆ ਜਾਵੇਗਾ, ਉਹਨਾਂ ਤੋਂ ਸਵਾਲ ਜਵਾਬ ਕੀਤੇ ਜਾਣਗੇ। ਪਰ ਉੱਥੇ ਹੀ ਅਜੇ ਦੋ ਹਜ਼ਾਰ ਸਤਾਈ ਤਾਂ ਦੂਰ ਹੈ, ਪਰ ਉਸ ਤੋਂ ਪਹਿਲਾਂ ਹੀ ਅਜਿਹੀਆਂ ਵੀਡੀਓਜ਼ ਸਾਹਮਣੇ ਆ ਰਹੀਆਂ ਨੇ ਜਿਸ ਦੇ ਵਿੱਚ ਇਹਨਾਂ ਐਮਐਲਏ, ਇਹਨਾਂ ਮੰਤਰੀਆਂ ਦਾ ਚੰਗੀ ਤਰ੍ਹਾਂ ਘਿਰਾਓ ਕੀਤਾ ਜਾ ਰਿਹਾ ਤੇ ਉੱਥੇ ਹੀ ਕਹਿ ਸਕਦੇ ਹਾਂ punjabi ਦੇ ਵਿੱਚ ਕਿ ਇਹਨਾਂ ਦੀ ਮੂੰਹ ਤੇ ਲਾਹ ਪਾ ਕੀਤੀ ਜਾ ਰਹੀ ਹੈ। ਅਜਿਹੀ ਲਾਹ ਪਾ ਮਾਈਸਰਖਾਨਾ ਦੀ ਕੀਤੀ ਗਈ ਹੈ ਕੁਝ ਕਿਸਾਨਾਂ ਦੁਆਰਾ। ਅਤੇ ਤੁਹਾਡਾ ਕੀ ਕਹਿਣਾ ਇਸ ਮਾਮਲੇ ਦੇ ਵਿੱਚ? ਤੁਹਾਨੂੰ ਕੌਣ ਸਹੀ ਲੱਗਦਾ, ਕੌਣ ਗਲਤ? ਸਰਕਾਰ ਜੇ ਤੱਕ ਤੁਹਾਨੂੰ ਸਹੀ ਲੱਗਦੀ ਹੈ ਤਾਂ ਕਮੈਂਟਾਂ ਦੇ ਵਿੱਚ ਇਹ ਟਾਈਪ ਕਰਨਾ ਤੇ ਜੇਕਰ ਤੁਹਾਨੂੰ ਲੱਗਦਾ ਕਿ ਕਿਸਾਨ ਅਤੇ ਲੋਕ ਸਹੀ ਨੇ ਤਾਂ ਕਮੈਂਟਾਂ ਦੇ ਵਿੱਚ ਬੀ ਟਾਈਪ ਕਰਨਾ। ਆਓ ਦੇਖੋ ਇਸ ਮੌਕੇ ਦੀ ਪੂਰੀ ਵੀਡੀਓ।
ਇਹ ਪਿੰਡ ਚੋਂ ਧੱਕੇ ਨਾਲ ਗਾਹਾਂ ਦੇ ਅੱਗੇ ਨੂੰ।
ਪਹਿਲਾਂ ਪਹਿਲਾਂ ਤਾਂ ਮੈਂ ਤੇਰਾ ਗਵੰਡੀ ਆ, ਦੂਜਾ ਦੂਜਾ ਮੈਂ ਤੇਰੇ ਧਰਨਿਆਂ ਦਾ ਵੀ ਸ਼ਰੀਕੀ ਆ।
ਨਹੀਂ, ਮੇਰਾ ਗਵਾਂਢੀ ਰਹੀ ਨਹੀਂ ਤੂੰ ਤੇ ਫਿਰ ਸ਼ਰੀਕੀ
ਮੇਰੀ ਗੱਲ ਸੁਣ,
ਕਿੱਥੇ ਹੈ, ਕਿੱਥੇ ਹੈ
ਤਾਂ ਤਾਂ ਹੀ ਆਇਆ,
ਨਾਲ ਰਹਿਣਾ। ਮੇਰੀ
ਸ਼ਰੀਕ
ਤਾਂ
ਗੱਲ ਗੱਲ
ਦੱਸ?
ਹੀ ਆਇਆ ਇੱਥੇ ਧੱਕੇ ਨਾਲ, ਜੇ ਸ਼ਰੀਕੀ ਸੀਗਾ ਜਮਾ ਧੱਕੇ ਨਾਲ।
ਗੱਲ ਗੱਲ ਤਾਂ ਸੁਣੋ। ਤਾਂ ਉਹ ਧੱਕੇ ਨਾਲ ਨਹੀਂ, ਪਤਾ ਕੀ ਆ, ਥੋੜੀ ਨਹੀਂ ਨਹੀਂ ਥੋੜੀ ਰੋਂਗ ਇਨਫੋਰਮੇਸ਼ਨ ਰੋਂਗ ਹੋ ਗਈ।
ਯਾਰ ਤੈਨੂੰ ਮੈਂ ਇੱਕ ਮਿੰਟ ਮੇਰੀ ਗੱਲ ਸੁਣਨਾ, ਮੈਂ ਮੈਂ ਤੈਨੂੰ ਫੇਰ ਗੱਲ ਜਮਾ ਰਹੂੰਗਾ ਮੈਂ ਤੈਨੂੰ।
ਇੱਕ ਮਿੰਟ, ਉਹ ਮੇਰੀ ਗੱਲ ਤਾਂ ਸੁਣ ਲਓ ਹੁਣ।
ਮੈਂ ਬੇਨਤੀ ਕਰੀ, ਮੈਂ ਕਿਹਾ ਸੁਖਵੀਰ ਸਿੰਘ ਪੱਲਾ ਨਾ ਚੱਕੀ, ਤੂੰ ਬਣਾ ਕੇ ਨਹੀਂ ਗਿਆ। ਤੁਸੀਂ ਬਣਾ ਕੇ ਗਏ ਹੋ ਕਮਰੇ?
ਬਣਾ ਕੇ ਕਾਂਗਰਸ ਦੇ ਬਣਾਏ ਐ।
ਇਹ ਬਣਾ ਕੇ ਗਏ ਤੂੰ ਕਮਰੇ? ਇਹਦੇ ਪਰਦਾ ਪਾਉਣਾ ਕਿ ਤੁਸੀਂ ਯਾਰ ਉਹ ਸਟੇਡੀਅਮ ਦੇ
ਉਹ ਜਿਹੜਾ ਸਟੇਡੀਅਮ ਹੈ, ਜਿਹੜਾ ਉਹ ਸਟੇਡੀਅਮ ਹੈ ਉਹ ਦੱਸ, ਉਹ ਕਾਂਗਰਸ ਦਾ ਬਣਾਇਆ ਹੈ।
ਇੱਕ ਮਿੰਟ,
ਪਤਾ ਅੱਗੇ ਪਰਦਾ ਤੁਸੀਂ ਇਹ
ਉਹ ਤਾਂ ਤੂੰ ਨਹੀਂ ਪੱਥਰ
ਇੱਕ ਮਿੰਟ, ਇੱਕ
ਤੁਹਾਡੇ
ਰੱਖ ਗਿਆ,
ਇੱਕ
ਨੇ ਯਾਰ। ਇਹ
ਦੱਸ ਉਹ
ਮਿੰਟ, ਇੱਕ ਮਿੰਟ ਯਾਰ, ਗੱਲ ਸੁਣੋ ਇੱਕ ਮਿੰਟ।
ਦੂਜਾ ਛੱਡ ਦੇ ਤੇ ਨਹੀਂ ਮੈਂ ਜਾਣਾ ਚਾਹੁੰਦਾ। ਜਦੋਂ ਤੈਨੂੰ ਪਤਾ ਸੁਖਵੀਰ ਉਹ ਕੀ ਅੱਗ ਮੱਚੀ ਪਈ ਆ,
ਜੇ ਜੇ ਬਣਾਇਆ, ਇੱਕ ਮਿੰਟ, ਇੱਕ ਮਿੰਟ, ਜੇ
ਕੀ ਬਣਾਇਆ ਦੱਸ?
ਤੂੰ ਇਹ ਯਾਰ ਸਾਡੀ ਹਿੱਕ ਥਾਪਣਾ, ਇਹ ਸਾਡੇ ਜ਼ਖਮਾਂ ਤੇ ਖੂਨ ਚੱਕਣਾ।
ਜੇ ਬਣਾਇਆ ਤੇ ਤਾਂ ਹੀ ਤਾਂ ਆਇਆ। ਜੇ ਬਣਾਇਆ,
ਇੰਨੀ ਕਾਤ ਹੈ ਨਹੀਂ ਸੁਖਵੀਰ ਸਿੰਘ ਤੇਰੀ ਜਿੰਨੀ ਤੂੰ ਲੋਕਾਂ ਦੇ ਪਾਵਰ ਪ੍ਰੈਸ਼ਰ ਪਾਉਣ ਲੱਗ ਗਿਆ ਯਾਰ।
ਇੱਕ ਇੱਕ ਮਿੰਟ,
ਤੂੰ ਗੁਆਂਢੀ ਆ ਸਾਡਾ, ਜਿਹੜੀਆਂ ਝੋਲੀਆਂ ਅੜਦਾ ਸੀਗਾ ਇੱਥੇ, ਝੋਲੀਆਂ ਅੜਦਾ ਸੀਗਾ ਇੱਥੇ, ਅੱਜ ਅੱਜ ਆਹ ਤੂੰ ਤੂੰ ਚੋਰੋਂ ਆਇਆ।
ਇੱਕ
ਜੇ ਸੈਂਦ ਪਾਉਂਦਾ ਨਾ ਸਵਾਦ ਫੇਰ ਸੀਗਾ ਯਾਰ, ਸਵਾਲ ਸੀ ਤੂੰ ਕਹਿ ਕੇ ਆਉਂਦਾ ਵੀ ਮੈਂ ਤੇਰੇ ਪਿੰਡ ਆਉਣਾ, ਫੇਰ ਸਵਾਦ ਸੀਗਾ।
ਚੋਰੀਆਂ ਚੋਰੀਆਂ
ਚੋਰੋਂ ਬਣਨ ਦਾ ਸਵਾਦ ਨਹੀਂ ਯਾਰ।
ਦੇਖੋ, ਮੈਂ ਕਿਹੜਾ ਵੋਟਾਂ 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 ਥੋੜੀ ਲੈਣ ਆਇਆ ਯਾਰ, ਮੈਂ ਵੋਟਾਂ ਥੋੜੀ ਲੈਣ ਆਇਆ।
ਇਹ ਟਰਾਲੀ ਚੋਰਾਂ ਵਾਲੀ ਗੱਲ ਕਰੇ ਤੂੰ ਵੀ, ਜਿਹੜੇ ਲੋਕ ਕਹਿੰਦੇ ਸੀ ਨਾ ਟਰਾਲੀ ਚੋਰ, ਤੂੰ
ਵੋਟਾਂ ਤੈਨੂੰ ਪਾਉਂਦਾ ਵੀ ਨਹੀਂ, ਵੋਟ ਤੈਨੂੰ
ਸਕੂਲ ਨੂੰ ਕਮਰੇ ਦੇ
ਟਰਾਲੀ ਚੋਰ,
ਪੈਂਦੀ ਵੀ ਨਹੀਂ,
ਕੇ ਚੱਲੇ ਆ, ਬਣਾ ਕੇ
ਉਹ ਤੂੰ ਕੀ ਦਿੱਤਾ?
ਵੋਟ ਤੈਨੂੰ ਪੈਂਦੀ ਵੀ
ਬਿਲਕੁਲ
ਚੱਲੇ ਆ,
ਨਹੀਂ,
ਗੱਲ ਇਹ ਗੱਲ ਨਾ ਕਰੀ, ਇਹ ਗੱਲ ਨਾ ਕਰੀ, ਨਹੀਂ ਦਿੱਤਾ ਤੂੰ, ਬਿਲਕੁਲ ਨਹੀਂ ਕੁਛ ਦਿੱਤਾ ਤੂੰ, ਪੋਚਾ ਮੋੜਨਾ ਯਾਰ,
ਕਮਰੇ ਬਣਾ ਕੇ ਗਿਆ। ਇਹ ਥੋੜੀ ਗੱਲ ਹੈ ਕੋਈ? ਕਮਾਲ ਹੋ ਗਈ
ਕੁਛ ਨਹੀਂ ਦਿੱਤਾ।
ਯਾਰ, ਕਮਾਲ ਹੋ ਗਈ ਤੁਹਾਡੀ।
ਨਹੀਂ ਮੇਰੀ ਗੱਲ
ਨਹੀਂ ਦਿੱਤਾ ਯਾਰ।
ਜੇ ਸਰਕਾਰ ਨੇ ਪਹਿਲਾਂ ਕੰਮ ਕਰਕੇ ਬਾਅਦ ਚ ਦੱਸਣਾ,
ਇਹਦਾ ਸਾਡਾ ਜਮੀ ਨਹੀਂ ਕਰਾ ਸਰਕਾਰ ਨੇ ਯਾਰ, ਕੀ ਕਰ
ਕੀ ਕਰਿਆ
ਕਿਉਂ ਨਹੀਂ ਕਰਿਆ?
ਸਰਕਾਰ?
ਓਏ?
ਇੱਕ ਮਿੰਟ, ਸਰਕਾਰ ਤੇਰੀ ਤੇਰੀ ਵਾਅਦੇ ਕਰਦੀ ਸੀ, ਤੇਰੀ ਵਾਅਦੇ ਸਰਕਾਰ ਕਹਿੰਦੀ ਸੀ ਆਉਣ ਸਾਰ ਮੈਂ, ਮੇਰੀ ਤਾਂ ਗੱਲ ਸੁਣ ਲਾ,
ਤੁਹਾਡਾ ਹੈੱਡ ਟੀਚਰ ਕਹੀ ਜਾਂਦੇ ਆ, ਤੁਹਾਡੇ ਪ੍ਰਿੰਸੀਪਲ ਕਹੀ ਜਾਂਦੇ ਆ, ਸਾਰੇ ਟੀਚਰ ਕਹੀ ਜਾਂਦੇ ਆ ਕਿ ਤੁਹਾਡੀ ਸਰਕਾਰ ਦੇ ਵਿੱਚ ਸਕੂਲਾਂ 'ਚ ਸਭ ਤੋਂ ਵਧੀਆ ਕੰਮ ਹੋ ਰਿਹਾ। ਯਾਰ ਤੁਸੀਂ ਇਹਨੂੰ
ਨਹੀਂ ਹੋ ਰਿਹਾ।
ਕਿੱਥੇ ਹੋਇਆ, ਕਿੱਥੇ ਹੋਇਆ ਦੱਸ?
ਨਹੀਂ ਯਾਰ, ਕਿਵੇਂ ਹੋ ਰਿਹਾ? ਕਿਉਂ ਕਰਦੇ?
ਕਿਉਂ ਨਕਾਰਦੇ ਹੋ ਯਾਰ?
ਤੇਰੀ ਸਰਕਾਰ ਨੇ ਬਹੁਤ ਵੱਡਾ ਮੁੱਦਾ ਸੀ, ਮੈਂ ਆਉਣ ਸਾਰ ਨਸ਼ੇ ਬੰਦ ਕਰ ਦੂੰ, ਕਰਤਾ।
ਜਿਹੜਾ ਤੂੰ ਕਿਸਾਨੀ ਮੁੱਦੇ ਨੂੰ ਲੈ ਕੇ ਕਿਸਾਨੀ ਮੁੱਦੇ ਨੂੰ ਲੈ ਕੇ ਜਿਹੜਾ ਸਵਾਲ ਪੁੱਛਣਾ ਹੈ, ਉਹ ਪੁੱਛ ਮੈਨੂੰ।
ਆਉਣ ਸਾਰ ਮੈਂ ਐਮਐਸਪੀ ਦੇ ਦੂੰਗਾ। ਮੈਂ ਤੁਥੇ ਹੀ ਪੁੱਛਦਾ, ਤੇਰੀ ਸਰਕਾਰ ਨੇ ਕਿਹਾ ਸੀ ਕਿ ਆਉਣ ਸਾਰ ਐਮਐਸਪੀ ਪੰਜ ਮਿੰਟਾਂ 'ਚ, ਆਉਣ ਸਾਰ ਨਸ਼ਾ ਬੰਦ।
ਉਹ ਤਾਂ ਐ ਕਦੇ ਪੰਜ ਮਿੰਟਾਂ 'ਚ ਦੂੰ।
ਅੱਜ ਕਿਉਂ ਤੁਸੀਂ ਬੱਚੇ ਜਾ ਨਿੱਕੇ ਨਿੱਕੇ ਜਵਾਕਾਂ ਤੇ ਯਾਰ ਤੁਸੀਂ ਨਸ਼ਾ ਬੰਦ ਕਰਾਉਣੇ ਹੋਏ ਕਰਤਾ ਇਹ?
ਕਰਤਾ ਇਹ।
ਮੈਨੂੰ ਨਹੀਂ ਪਤਾ ਸੀ, ਮੈਂ ਪਤਾ ਲੈ ਕੇ ਆਉਣਾ ਮੇਰੇ ਭਰਾ ਦਾ, ਮੈਂ ਤਾਂ ਆ ਕੇ ਪਤਾ ਲੈ ਜਾਂਦਾ।
ਨਹੀਂ ਸ- ਨਹੀਂ ਵੋਟਰਾਂ ਨੂੰ ਪਤਾ ਨਹੀਂ ਤੁਸੀਂ ਸਰਕਾਰ ਦੇ ਸਰਕਾਰ ਦੇ ਬੰਦੇ, ਤੁਹਾਨੂੰ ਦੀਦੇ ਨਹੀਂ।
ਹੁਣ ਸਾ- ਹੁਣ ਇਹ ਕਿਸਾਨ ਜਥੇਬੰਦੀ ਦਾ ਮੇਨ ਆਗੂ ਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਤੁਹਾਨੂੰ ਸੁਖਵੀਰ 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 ਤੁਹਾਨੂੰ ਦੀਦੇ ਨਹੀਂ, ਅਸੀਂ ਕੀੜੇ ਮਕੌੜੇ ਦੀਨੇ ਛੋਟੇ, ਤੁਹਾਨੂੰ ਦੀਦੇ ਨਹੀਂ ਅਸੀਂ।
ਨਹੀਂ ਚਲ ਇਹਦਾ ਹੋਊਗਾ। ਉਹ ਜਿਹੜਾ ਜਿਹੜਾ ਸਾਡੇ ਸਟੇਡੀਅਮ ਦਾ ਉਹ ਕ- ਉਦਘਾਟਨ ਕਰਕੇ ਗਿਆ, ਉਹ ਮੈਨੂੰ ਆ ਦੱਸ, ਉਹ ਕਿਹਨੇ ਬਣਵਾਇਆ?
ਹੁਣ ਮੇਰੀ ਗੱਲ ਸੁਣ, ਸੁਣ ਮੇਰੀ ਗੱਲ, ਰਿਕਾਰਡ ਸਾਰਾ ਇੱਥੇ।
ਉਹ ਕਿਹਨੇ ਬਣਾਇਆ? ਉਹ ਕਿਹਨੇ ਬਣਾਇਆ?
ਇੱਕ ਮਿੰਟ, ਇੱਕ ਮਿੰਟ, ਮਨਪ੍ਰੀਤ ਲਿਆਈ ਰਿਕਾਰਡ ਉਰੇ।
ਉਹ ਦੱਸ।
ਹੋਰ ਰਿਕਾਰਡ ਕੀ ਕਰਾਂਗੇ ਯਾਰ?
ਯਾਰ ਇੱਕ ਕਾਗਜ਼
ਰਿਕਾਰਡ ਕੀ ਕਰਨੇ ਆ ਅਸੀਂ?
ਮੇਰੀ ਗੱਲ
ਬੋਲਦੇ ਆ ਮੇਰੇ ਵੀਰ,
ਰਿਕਾਰਡ ਕੀ ਕਰਨੇ ਆ?
ਇਹ ਇਹ ਸੁਖਵੀਰ ਸਿੰਘ, ਮੇਰੀ ਬੇਨਤੀ
ਕਾਗਜ਼ ਬੋਲਦੇ ਆ,
ਰਿਕਾਰਡ ਬੋਲਦਾ ਸੁਖਬੀਰ, ਤੇਰਾ ਕੱਖ ਵੀ ਨਹੀਂਗਾ,
ਇੱਕ ਆ ਤੈਨੂੰ ਬੇਨਤੀ, ਦੇਖ ਦੇਖ
ਕਾਗਜ਼ ਕਾਗਜ਼ ਬੋਲਦੇ ਆ,
ਤੇਰਾ ਅੱਜ ਕੱਖ ਨਹੀਂ ਲਿਆ। ਮੈਂ ਤੈਨੂੰ ਦੱਸਾਂ ਅਗਲਾ, ਅੱਜ ਤੋਂ ਬਾਅਦ ਤੈਨੂੰ ਇੱਕ ਵੀ ਵੋਟ ਨਹੀਂ ਪੈਂਦੀ।
ਸੁਖਵੀਰ ਸੁਖਵੀਰ ਵੀਰ ਮੇਰਾ, ਮੈਂ ਤੈਨੂੰ ਬੇਨਤੀ ਕਰਦਾ, ਤੂੰ ਆ ਸਾਡੇ ਐਮਐਲਏ ਦਾ ਸਤਿਕਾਰਯੋਗ ਐਮਐਲਏ ਹਲਕੇ ਦਾ, ਮੈਂ ਇੱਕ ਆਮ ਨੇਤਾ ਕਿਸਾਨ ਦਾ, ਲੜ ਕਰਕੇ ਪਿੰਡ ਦੇ ਵਿੱਚ ਬੜੀ ਗੀਝ ਬਣਦਾ ਫੁੱਦੀ ਉਹਦੀ ਮਾਂ ਦੀ ਜਿਹੜਾ ਪਿੱਛੇ ਹਟ ਜੇ ਯਾਰ, ਸਵਾਦ ਤਾਂ ਫੇਰ ਆ।
ਗਾਲ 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 ਨਾ ਕੱਢ।
ਚੋਰਗੋ ਨਾ ਬੜੀ, ਚੋਰਗੋ ਨਾ ਬੜਿਓ ਸਾਡੇ ਯਾਰ ਬੱਚਿਆਂ
ਬਹੁਤ ਤੂੰ ਕਿਸਾਨ
ਚੋਰ ਕਿਉਂ ਨਾ ਬੜੀ
ਪੇ ਕਾਲਜ ਆ ਤੁਸੀਂ ਚੋਰ, ਮੈਂ ਆਗੂ ਆ ਯਾਰ।
ਜਥੇਬੰਦੀ ਦਾ ਆਗੂ ਆ। ਇੱਕ ਮਿੰਟ, ਆ ਮਾਮਾ ਭੈਣਾਂ ਖੜੀਆਂ ਆ ਯਾਰ,
ਓਏ ਮੈਂ ਯਾਰ ਮੈਂ
ਯਾਰ, ਦਬਾ ਦੂ,
ਉਹ ਸ਼ਰਮ ਕਰ, ਤੂੰ
ਮਾਮਾ ਭੈਣਾ
ਕੋਈ ਗੱਲ ਨਹੀਂ।
ਗਾਲ ਕੱਢਦਾ।
ਇੱਕ ਆਹ ਖਵਾਉਣੇ ਹੋ ਤੁਸੀਂ ਯਾਰ, ਤੁਸੀਂ ਇਹ ਖਵਾਉਣੇ ਹੋ, ਆ ਖਵਾਉਣੇ ਹੋ ਤੁਸੀਂ ਯਾਰ।
ਇੱਕ ਮਿੰਟ, ਇੱਕ ਮਿੰਟ ਯਾਰ, ਕਮਾਲ ਦਾ ਬੰਦਾ ਤੂੰ। ਤੂੰ ਜਥੇਬੰਦੀ ਦਾ ਆਗੂ ਹੋਣ ਦਾ ਆਪਦੇ ਆਪ ਨੂੰ ਸਮਝਦਾ ਵੀ ਮੈਂ ਆਗੂ ਆ?
ਮੈਂ ਕਮਾਲ ਦਾ ਬੰਦਾ ਆਪੇ ਆ, ਮੈਂ ਮੈਂ ਕਮਾਲ ਦਾ ਬੰਦਾ, ਮੈਂ ਆਗੂ ਪਾ ਸਮਝਦਾ।
ਇੱਕ ਆ ਭੈਣ ਖੜੀ ਆ ਨਾਲ, ਮਾਂ ਖੜੀ ਆ ਯਾਰ।
ਮੇਰੀ ਆ ਭੈਣ, ਇਹ ਮੇਰੀ ਆ, ਇਹਨਾਂ ਦਾ ਵੀ ਯਾਰ ਇਹ ਕਾਹਦੀ ਗਾਲ ਆ?
ਨਾ ਨਾ, ਫਿਰ ਤੂੰ ਗਾਲਾਂ ਇਹਨਾਂ ਦੇ ਮੂੰਹ ਤੇ ਕੱਢ ਰਿਹਾ ਭਲਿਆ।
ਇਹ ਪਿੰਡ ਚੋਂ ਧੱਕੇ ਨਾਲ ਕਹਾ ਦੇ ਅੱਗੇ ਨੂੰ।
ਪਹਿਲਾਂ ਪਹਿਲਾਂ ਤਾਂ ਮੈਂ ਤੇਰਾ ਗਵੰਡੀ ਆ, ਦੂਜਾ ਦੂਜਾ ਮੈਂ ਤੇਰੇ ਧਰਨਿਆਂ ਦਾ ਵੀ ਸ਼ਰੀਕੀ ਆ।
ਨਹੀਂ ਮੇਰਾ ਗਵਾਂਢੀ ਰਹੀ ਨਹੀਂ ਤੂੰ ਤੇ ਫਿਰ ਸ਼ਰੀਕੀ
ਮੇਰੀ ਗੱਲ ਸੁਣ,
ਕਿੱਥੇ ਹੈ?
ਤਾਂ ਤਾਂ ਹੀ ਆਇਆ,
ਮੇਰੀ
ਕਿੱਥੇ ਹੈ ਸਰੀਕ
ਤਾਂ
ਗੱਲ ਤਾਂ
ਦੱਸ?
ਹੀ ਆਇਆ ਇੱਥੇ ਧੱਕੇ ਨਾਲ, ਜੇ ਸ਼ਰੀਕੀ ਸੀਗਾ ਜਮਾ ਧੱਕੇ ਨਾਲ।
ਗੱਲ ਗੱਲ ਤਾਂ ਸੁਣੋ। ਉਹ ਧੱਕੇ ਨਾਲ ਨਹੀਂ, ਪਤਾ ਕੀ ਆ, ਥੋੜੀ ਜਿਹੀ ਨਹੀਂ ਨਹੀਂ ਥੋੜੀ ਰੋਂਗ ਇਨਫੋਰਮੇਸ਼ਨ ਰੋਂਗ ਹੋ ਗਈ।
ਯਾਰ ਤੈਨੂੰ ਮੈਂ ਇੱਕ ਮਿੰਟ ਮੇਰੀ ਗੱਲ ਸੁਣਾ, ਮੈਂ ਮੈਂ ਤੈਨੂੰ ਫੇਰ ਗੱਲ ਜਮਾ ਰਹੂੰਗਾ ਮੈਂ ਤੈਨੂੰ।
ਇੱਕ ਮਿੰਟ, ਉਹ ਮੇਰੀ ਗੱਲ ਤਾਂ ਸੁਣ ਲਓ ਹੁਣ।
ਮੈਂ ਬੇਨਤੀ ਕਰੀ, ਮੈਂ ਕਿਹਾ ਸੁਖਵੀਰ ਸਿੰਘ ਪੱਲਾ ਨਾ ਚੱਕੀ, ਤੂੰ ਬਣਾ ਕੇ ਨਹੀਂ ਗਿਆ। ਤੁਸੀਂ ਬਣਾ ਕੇ ਗਏ ਹੋ ਕਮਰੇ?
ਬਣਾ ਕੇ ਕਾਂਗਰਸ ਦੇ ਬਣਾਏ ਐ।
ਇਹ ਬਣਾ ਕੇ ਗਏ ਤੂੰ ਕਮਰੇ? ਇਹਦੇ ਪਰਦਾ ਪਾਉਣ ਆ ਕੇ ਤੁਸੀਂ ਯਾਰ ਉਹ ਸਟੇਡੀਅਮ ਦੇ
ਉਹ ਜਿਹੜਾ ਸਟੇਡੀਅਮ ਜਿਹੜਾ ਸਟੇਡੀਅਮ ਹੈ ਉਹ ਦੱਸ, ਉਹ ਕਾਂਗਰਸ ਦਾ ਬਣਾਇਆ ਹੈ।
ਇੱਕ ਮਿੰਟ,
ਪਤਾ ਅੱਗੇ ਪਰਦਾ ਤੁਸੀਂ ਇਹ
ਉਹ ਤਾਂ ਤੂੰ ਨਹੀਂ ਪੱਥਰ
ਇੱਕ ਮਿੰਟ, ਇੱਕ
ਤੁਹਾਡੇ
ਰੱਖ ਗਿਆ,
ਇੱਕ
ਨੇ ਯਾਰ। ਇਹ
ਦੱਸ ਉਹ
ਮਿੰਟ, ਇੱਕ ਮਿੰਟ ਯਾਰ, ਗੱਲ ਸੁਣੋ ਇੱਕ ਮਿੰਟ।
ਦੂਜਾ ਛੱਡ ਦੇ ਤਾਂ ਨਹੀਂ ਮੈਂ ਜਾਣਾ ਚਾਹੁੰਦਾ। ਜਦੋਂ ਤੈਨੂੰ ਪਤਾ ਸੁਖਵੀਰ ਉਹ ਕੀ ਅੱਗ ਮੱਚੀ ਪਈ ਆ,
ਜੇ ਜੇ ਬਣਾਇਆ, ਇੱਕ ਮਿੰਟ, ਇੱਕ ਮਿੰਟ, ਜੇ
ਕੀ ਬਣਾਇਆ ਦੱਸ?
ਤੂੰ ਇਹ ਤਾਂ ਯਾਰ ਸਾਡੀ ਹਿੱਕ ਥਾਪਣਾ, ਇਹ ਸਾਡੇ ਜ਼ਖਮਾਂ ਤੇ ਖੂਨ ਚੱਕਣਾ।
ਜੇ ਬਣਾਇਆ ਤੇ ਤਾਂ ਹੀ ਤਾਂ ਆਇਆ। ਜੇ ਬਣਾਇਆ,
ਇੰਨੀ ਕਾਤ ਹੈ ਨਹੀਂ ਸੁਖਵੀਰ ਸਿੰਘ ਤੇਰੀ ਜਿੰਨੀ ਤੂੰ ਲੋਕਾਂ ਦੇ ਪਾਵਰ ਪ੍ਰੈਸ਼ਰ ਪਾਉਣ ਲੱਗ ਗਿਆ ਯਾਰ।
ਇੱਕ ਇੱਕ ਮਿੰਟ,
ਤੂੰ ਗੁਆਂਢੀ ਆ ਸਾਡਾ, ਜਿਹੜੀਆਂ ਝੋਲੀਆਂ ਅੜਦਾ ਸੀਗਾ ਇੱਥੇ, ਝੋਲੀਆਂ ਅੜਦਾ ਸੀਗਾ ਇੱਥੇ, ਅੱਜ ਅੱਜ ਆਹ ਤੂੰ ਤੂੰ ਚੋਰੋਂ ਆਇਆ।
ਇੱਕ
ਜੇ ਸੈਂਦ ਪਾਉਂਦਾ ਨਾ ਸਵਾਦ ਫੇਰ ਸੀਗਾ ਯਾਰ, ਸਵਾਦ ਸੀ।
ਚੋਰੀਆਂ ਚੋਰੀਆਂ
ਤੂੰ ਕਹਿ ਕੇ ਆਉਂਦਾ ਵੀ ਮੈਂ ਤੇਰੇ ਪਿੰਡ ਆਉਣਾ, ਫੇਰ ਸਵਾਦ ਸੀਗਾ। ਚੋਰੋਂ ਬਣਨ ਦਾ ਸਵਾਦ ਨਹੀਂ ਯਾਰ।
ਦੇਖੋ, ਮੈਂ ਕਿਹੜਾ ਵੋਟਾਂ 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 ਥੋੜੀ ਲੈਣ ਆਇਆ ਯਾਰ, ਮੈਂ ਵੋਟਾਂ ਥੋੜੀ ਲੈਣ ਆਇਆ।
ਇਹ ਟਰਾਲੀ ਚੋਰਾਂ ਵਾਲੀ ਗੱਲ ਕਰੇ ਤੂੰ ਵੀ, ਜਿਹੜੇ ਲੋਕ ਕਹਿੰਦੇ ਸੀ ਨਾ ਟਰਾਲੀ ਚੋਰ, ਤੂੰ
ਵੋਟਾਂ ਤੈਨੂੰ ਪਾਉਂਦਾ ਵੀ ਨਹੀਂ, ਵੋਟ
ਸਕੂਲ ਨੂੰ ਕਮਰੇ ਦੇ ਕੇ ਚੱਲੇ
ਟਰਾਲੀ ਚੋਰ,
ਤੈਨੂੰ ਪੈਂਦੀ ਵੀ ਨਹੀਂ,
ਆ, ਬਣਾ ਕੇ
ਉਹ ਤੂੰ ਕੀ ਦਿੱਤਾ?
ਵੋਟ ਤੈਨੂੰ ਪੈਂਦੀ
ਬਿਲਕੁਲ ਗੱਲ ਇਹ ਗੱਲ ਨਾ ਕਰੀ, ਇਹ ਗੱਲ ਨਾ ਕਰੀ, ਨਹੀਂ ਦਿੱਤਾ ਤੂੰ, ਬਿਲਕੁਲ ਨਹੀਂ ਕੁਛ ਦਿੱਤਾ।
ਚੱਲੇ ਆ, ਕਮਰੇ ਬਣਾ ਕੇ ਗਿਆ। ਇਹ ਥੋੜੀ ਗੱਲ ਹੈ ਕੋਈ? ਕਮਾਲ ਹੋ ਗਈ
ਤੂੰ ਪੋਚਾ ਮੋਰਨਾ ਯਾਰ,
ਕੁਛ ਨਹੀਂ ਦਿੱਤਾ।
ਯਾਰ, ਕਮਾਲ ਹੋ ਗਈ ਤੁਹਾਡੀ।
ਨਹੀਂ ਮੇਰੀ ਗੱਲ
ਨਹੀਂ ਦਿੱਤਾ ਯਾਰ।
ਜੇ ਸਰਕਾਰ ਨੇ ਪਹਿਲਾਂ ਕੰਮ ਕਰਕੇ ਬਾਅਦ ਚ ਦੱਸਣਾ,
ਇਹਦਾ ਸਾਡਾ ਜਮੀ ਨਹੀਂ ਕਰਾ ਸਰਕਾਰ ਨੇ ਯਾਰ, ਕੀ ਕਰ
ਕੀ ਕਰਿਆ
ਕਿਉਂ ਨਹੀਂ ਕਰਿਆ?
ਸਰਕਾਰ?
ਓਏ?
ਇੱਕ ਮਿੰਟ, ਸਰਕਾਰ ਤੇਰੀ ਤੇਰੀ ਵਾਅਦੇ ਕਰਦੀ ਸੀ, ਤੇਰੀ ਵਾਅਦੇ ਸਰਕਾਰ ਕਹਿੰਦੀ ਸੀ ਆਉਣ ਸਾਰ ਮੈਂ, ਮੇਰੀ ਤਾਂ ਗੱਲ ਸੁਣ ਲਾ,
ਤੁਹਾਡਾ ਹੈੱਡ ਟੀਚਰ ਕਹੀ ਜਾਂਦੇ ਆ, ਤੁਹਾਡੇ ਪ੍ਰਿੰਸੀਪਲ ਕਹੀ ਜਾਂਦੇ ਆ, ਸਾਰੇ ਟੀਚਰ ਕਹੀ ਜਾਂਦੇ ਆ ਕਿ ਤੁਹਾਡੀ ਸਰਕਾਰ ਦੇ ਵਿੱਚ ਸਕੂਲਾਂ 'ਚ ਸਭ ਤੋਂ ਵਧੀਆ ਕੰਮ ਹੋ ਰਿਹਾ।
ਨਹੀਂ।